ਸਤਿਗੁਰਾਂ ਦੀ ਕਿਰਪਾ ਸਦਕਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ ਆਪ ਜੀ ਲੜੀਵਾਰ ਸਰਵਣ ਕਰ ਰਹੇ ਹੋ। ਚਾਰ ਨੰਬਰ ਦੇ ਸ਼ਲੋਕ ਤੱਕਰ ਆਪਾਂ ਵਿਚਾਰ ਸਾਂਝੀ ਕੀਤੀ ਹੈ। ਅਗਲੇ ਪਾਵਨ ਸ਼ਲੋਕ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਣ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਣ। ਪਰਉਪਕਾਰੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ। ਧਨ ਦੌਲਤ, ਦਾਰਾ ਕਹਿੰਦੇ ਇਸਤਰੀ ਨੂੰ, ਸੰਪਤ ਜ਼ਮੀਨ ਜਾਇਦਾਦ, ਜਿਹਨੂੰ ਮਨੁੱਖ ਤੂੰ ਆਪਣੀ ਕਰਕੇ ਸਮਝ ਰਿਹਾ, ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਣ। ਮਹਾਰਾਜ ਕਹਿੰਦੇ ਗੱਲ ਸੱਚੀ ਜਾਣ। ਇਹ ਕੋਈ ਸਤਿਗੁਰੂ ਮਹਾਰਾਜ ਕੋਈ ਰਿਸ਼ਤਿਆਂ ਦੇ ਵਿੱਚ ਨਫ਼ਰਤ ਨਹੀਂ ਕਰ ਰਹੇ, ਸਾਨੂੰ ਸਮਝਾ ਰਹੇ ਆ ਵੀ ਇਹ ਕੱਚਾ ਸਾਥ ਹੈ। ਜੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਬਦ ਵੀ ਪੜ੍ਹੋਗੇ ਨਾ, ਉਹਨਾਂ ਦੇ ਵਿੱਚ ਵੀ ਮਹਾਰਾਜ ਨੇ ਇਹਨਾਂ ਗੱਲਾਂ ਨੂੰ ਵਾਰ-ਵਾਰ ਉਚਾਰਨ ਕੀਤਾ। ਆ ਸ਼ਬਦ ਪੜ੍ਹਦੇ ਨਾ ਆਪਾਂ, ਪ੍ਰੀਤਮ ਜਾਣ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ। ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏ ਕਾਇਆ ਪ੍ਰੇਤ ਪ੍ਰੇਤ ਘਰ ਭਾਗੀ। ਇਹ ਧਨ ਜਿਹੜਾ ਸਤਿਗੁਰੂ ਮਹਾਰਾਜ ਨੇ ਦਿੱਤਾ ਨਾ, ਇਹ ਗੁਜ਼ਾਰਨ ਹੈ। ਪਰ ਮਹਾਰਾਜ ਕਹਿੰਦੇ ਬਾਣੀ ਦੇ ਵਿੱਚ ਕਹਿੰਦੇ ਸੋਮੇ ਧਨ ਰਾਖਣ ਕੋ ਦੀਆ, ਮੁਗਧ ਕਹੇ ਧਨ ਮੇਰਾ, ਜਮ ਕਾ ਡੰਡ ਮੂੰਡ ਮੈਂ ਲਾਗੇ ਖਿਨ ਮੈਂ ਕਰੇ ਨਵੇਰਾ।
ਭੁੱਲ ਜਾਂਦਾ ਪ੍ਰਮਾਤਮਾ ਅਕਾਲ ਪੁਰਖ ਨੂੰ, ਪਰਮੇਸ਼ਰ ਨੂੰ ਭੁੱਲ ਜਾਂਦਾ ਹੈ। ਸਤਿਗੁਰੂ ਇੱਕ ਗੱਲ ਨੂੰ ਬਾਰ-ਬਾਰ ਸਮਝਾਉਣ ਦਾ ਯਤਨ ਕਰ ਰਹੇ ਆ। ਮਹਾਰਾਜ ਕਹਿੰਦੇ ਇਹਦਾ ਕਿਹੜਾ ਹੰਕਾਰ ਹੈ ਨਾ, ਇਹ ਜੀਵਨ ਦੇ ਵਿੱਚ ਮਨੁੱਖ ਨੂੰ ਤਬਾਹ ਕਰ ਦਿੰਦਾ ਹੈ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾ। ਭਾਗਾਂ ਵਾਲੇ ਹੁੰਦੇ ਹਨ ਗੁਰਸਿੱਖ ਜਿਹੜੇ ਭਾਵਨਾ ਉਸ ਪਰਮੇਸ਼ਰ ਤੇ ਭਰੋਸਾ ਰੱਖਦੇ ਆ ਕਿ ਜੋ ਦਿੱਤਾ ਪਰਮੇਸ਼ਰ ਅਕਾਲ ਪੁਰਖ ਨੇ ਦਿੱਤਾ, ਵਾਹਿਗੁਰੂ ਨੇ ਦਿੱਤਾ। ਮਹਾਰਾਜ ਗਏ ਸੀ ਨਾ ਲਾਹੌਰ, ਕਹਿੰਦੇ ਜੀ ਸੇਠ ਦੁਨੀ ਚੰਦ ਹੈ। ਇਤਿਹਾਸਕਾਰ ਲਿਖਦੇ ਕਿ ਉਸ ਸਮੇਂ ਦੇ ਵਿੱਚ ਉਸਨੇ ਆਪਣੇ ਘਰ ਦੇ ਉੱਪਰ ਅੱਠ ਝੰਡੇ ਲਾਏ ਸੀ। ਮਹਾਰਾਜ ਕਹਿੰਦੇ ਇਹ ਕਿਸ ਗੱਲ ਦਾ ਪ੍ਰਤੀਕ ਹੈ? ਕਹਿੰਦੇ ਜਦੋਂ ਇੱਕ ਲੱਖ ਹੋ ਜਾਂਦਾ ਤੇ ਇੱਕ ਝੰਡਾ ਲਾ ਲੈਂਦਾ। ਮਹਾਰਾਜ ਕਹਿੰਦੇ ਦੁਨੀ ਚੰਦ ਤੇਰੇ ਵਰਗਾ ਕੰਗਾਲ ਕੋਈ ਨਹੀਂ ਦੁਨੀਆ ਦੇ ਵਿੱਚ। ਕਹਿੰਦਾ ਨਹੀਂ ਜੀ, ਮੈਂ ਕਿਹਾ ਬਹੁਤ ਅਮੀਰ ਹਾਂ। ਉਸ ਸਮੇਂ ਦੇ ਵਿੱਚ ਸਾਢੇ ਪੰਜ ਸੌ ਸਾਲ ਪਹਿਲਾਂ ਇੰਨਾ ਪੈਸਾ ਹੋਣਾ ਕਿੰਨੇ ਕਰੋੜਾਂ ਦੇ ਬਰਾਬਰ ਹੋ ਸਕਦਾ। ਮਹਾਰਾਜ ਕਹਿੰਦੇ ਤੇਰੇ ਵਰਗਾ ਕੰਗਾਲ ਕੋਈ ਨਹੀਂ ਹੈ। ਸਮਝਿਆ ਨਹੀਂ, ਪਰ ਮਹਾਰਾਜ ਨੇ ਉਹਨੂੰ ਜੋ ਸਮਝਾਇਆ ਉਹ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਸੁਣਦੇ ਹਾਂ। ਮਹਾਰਾਜ ਨੇ ਇੱਕ ਸੂਈ ਦਿੱਤੀ ਸੀ। ਸੂਈ ਨਾਲ ਦੋ ਕੰਮ ਕਰਦੀ ਹੈ। ਸੂਈ ਤਾਂ ਇੱਕ ਕੱਪੜਾ ਫਟਿਆ ਹੋਵੇ ਉਹਨੂੰ ਸਿਲ ਦਿੰਦੀ ਹੈ, ਤੇ ਦੂਸਰਾ ਜੇ ਥੋੜ੍ਹੀ ਜਿਹੀ ਕਿਸੇ ਨੂੰ ਚੁਭੋ ਦਿਓ ਨਾ, ਇੱਕਦਮ ਬੰਦਾ ਹਰਕਤ ਵਿੱਚ ਆ ਜਾਂਦਾ। ਸਤਿਗੁਰੂ ਜਗਾ ਰਹੇ ਸਨ ਸੂਈ ਦੇ ਨਾਲ, ਇੱਕ ਪ੍ਰਤੀਕ ਵਰਤਿਆ। ਕਹਿਣ ਲੱਗੇ ਭਾਈ ਇਦਾਂ ਕਰ, ਆ ਸੂਈ ਲੈ ਜਾ, ਅਗਲੇ ਜਹਾਨ ਵਿੱਚ ਤੇਰੇ ਕੋਲ ਲੈ ਲੈ। ਘਰ ਚਲਾ ਗਿਆ, ਸਮਝ ਆਈ। ਦੂਸਰੇ ਦਿਨ ਆਇਆ, ਮਹਾਰਾਜ ਇਹ ਸੂਈ ਨਹੀਂ ਜਾਣੀ। ਮਹਾਰਾਜ ਕਹਿੰਦੇ ਇਹ ਨਹੀਂ ਜਾਣੀ, ਆਪਣੇ ਘਰੋਂ ਲੈ ਜਾਈਂ। ਮਹਾਰਾਜ ਕੋਈ ਕੁਛ ਵੀ ਨਹੀਂ ਜਾਣਾ, ਜੋ ਤੁਸੀਂ ਕੱਲ੍ਹ ਕਿਹਾ ਸੀ ਨਾ ਤੇਰੇ ਵਰਗਾ ਕੰਗਾਲ ਕੋਈ ਨਹੀਂ। ਜਿੱਦਣ ਸਮਝਾਂਗੇ ਨਾ, ਧਿਆਨ ਦੇ ਨਾਲ ਸਮਝਾਂਗੇ, ਸਾਡਾ ਕੁਛ ਵੀ ਨਹੀਂ ਹੈ। ਜਾਂਦੀ ਵਾਰ ਕੁਛ ਵੀ ਨਾਲ ਨਹੀਂ ਜਾਏਗਾ। ਹਾਂ, ਜੇ ਗੁਣ ਚੰਗੇ ਕੀਤੇ ਆ ਜੀਵਨ ਦੇ ਵਿੱਚ, ਪਰਮੇਸ਼ਰ ਦੀ ਭਗਤੀ ਕੀਤੀ ਆ, ਉਹੀ ਕੁਝ ਨਾਲ ਜਾਣਾ। ਨਹੀਂ ਤਾਂ ਮਹਾਰਾਜ ਕਹਿੰਦੇ ਨਾ ਤੂੰ ਲੈ ਕੇ ਆਇਆ ਸੀ ਤੇ ਨਾ ਲੈ ਕੇ ਜਾਣਾ।
ਤੇ ਜਿਹਦੇ ਵਾਸਤੇ ਸਾਰੀ ਜ਼ਿੰਦਗੀ ਦੌੜਦਾ, ਜਿਹਦੇ ਵਾਸਤੇ ਲੋਕਾਂ ਦੇ ਨਾਲ ਝਗੜੇ ਕਰਦਾ, ਪਰਿਵਾਰ ਨਾਲ ਝਗੜੇ ਕਰਦਾ, ਰਿਸ਼ਤੇਦਾਰੀਆਂ ਦੇ ਵਿੱਚ ਫਰਕ ਪੈ ਜਾਂਦਾ ਹੈ, ਜਿਸ ਧਨ ਦੇ ਵਾਸਤੇ। ਮਹਾਰਾਜ ਕਹਿੰਦੇ ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਣ। ਜਿੱਦਣ ਸਮਝ ਆ ਗਈ ਵੀ ਨਾਲ ਕੁਛ ਵੀ ਨਹੀਂ ਜਾਣਾ। ਹਲ ਦੇਖਦਾ ਵੀ ਹੈ ਕਿ ਸਾਡੇ ਦਾਦੇ ਪੜਦਾਦੇ ਲੈ ਗਏ ਵੀ ਜਾਂ ਅਸੀਂ ਲੈ ਜਾਣਾ, ਜਾਂ ਕੁਛ ਲੈ ਗਏ ਸੀਗੇ, ਕੁਛ ਵੀ ਨਹੀਂ ਲੈ ਕੇ ਜਾਣਾ। ਗੱਲ ਇੱਕੋ ਹੀ ਆ ਕਿ ਮਹਾਰਾਜ ਪ੍ਰੇਰਨਾ ਕਰ ਰਹੇ ਆ ਵੀ ਅਸੀਂ ਇਸ ਮੋਹ ਤੋਂ ਉੱਠ ਕੇ ਪਰਮਾਤਮਾ ਦੀ ਭਗਤੀ ਕਰੀਏ, ਕਿਉਂਕਿ ਜਿਹੜਾ ਧਨ ਸੰਪਤੀ ਹੈ ਗੁਜ਼ਾਰਨ ਹੈ। ਸਾਥੀ ਦੁਨੀਆ ਦੇ ਵਿੱਚ ਇੱਕੋ ਹੀ ਹੈ, ਉਹ ਹੈ ਪਰਮੇਸ਼ਰ ਦਾ ਨਾਮ। ਮਹਾਰਾਜ ਕਹਿੰਦੇ ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਇਹ ਧਨ ਸਾਰ। ਇਹ ਸ੍ਰੇਸ਼ਟ ਧਨ ਹੈ ਜਿਹੜਾ ਪਰਮੇਸ਼ਰ ਅਕਾਲ ਪੁਰਖ ਦੀ ਭਗਤੀ ਕਰਕੇ ਜੀਵਨ ਦੇ ਵਿੱਚ ਪ੍ਰਾਪਤ ਹੁੰਦਾ ਹੈ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤਹ ਜਾਣੀਐ, ਸਦਾ ਵਸਤ ਤੁਮ ਸਾਥ। ਜਿਹੜੇ ਲੋਕ ਵਿਕਾਰਾਂ ਦੇ ਵਿੱਚ ਪਤਿਤ ਹੋ ਜਾਂਦੇ ਆ, ਉਹਨਾਂ ਦਾ ਉਧਾਰ ਕਰਤਾ ਪਰਮੇਸ਼ਰ ਅਕਾਲ ਪੁਰਖ ਹੈ। ਸਾਰੇ ਡਰ ਖਤਮ ਕਰ ਦਿੰਦਾ ਹੈ। ਜਿਹੜੇ ਨਿਆਸਰੇ ਆ ਉਹਨਾਂ ਦਾ ਆਸਰਾ ਹੈ, ਸਹਾਰਾ ਹੈ। ਤੇ ਮਹਾਰਾਜ ਕਹਿੰਦੇ ਕਹੋ ਨਾਨਕ ਤਹ ਜਾਣੀਏ ਸਦਾ ਵਸਤ ਤੁਮ ਸਾਥ। ਉਹ ਪਰਮੇਸ਼ਰ ਵਾਹਿਗੁਰੂ ਤੇਰੇ ਨਾਲ ਹੈ, ਇਹਨੂੰ ਭਰੋਸੇ ਵਿੱਚ ਲੈ ਕੇ ਆ, ਵਿਸ਼ਵਾਸ ਵਿੱਚ ਲੈ ਕੇ ਆ, ਉਹ ਪਰਮਾਤਮਾ ਤੇਰੇ ਨਾਲ ਹੈ। ਕਹੋ ਨਾਨਕ ਤਹ ਜਾਣੀਏ ਸਦਾ ਵਸਤ ਤੁਮ ਸਾਥ। ਉਹ ਪਾਪੀਆਂ ਦਾ ਉਧਾਰ ਕਰਦਾ ਹੈ। ਇੱਕ ਨਾ ਕਹਾਣੀ ਕਿਸੇ ਨੇ ਲਿਖੀ, ਇੱਕ ਬੰਦਾ ਬੜਾ ਪਰਉਪਕਾਰੀ ਸੀ। ਉਹਨੇ ਕੀ ਦੇਖਿਆ ਕਿ ਅੱਜ ਨਦੀ ਦੇ ਪੁਲ ਦੇ ਉੱਪਰ ਇੱਕ ਬੰਦਾ ਨਦੀ ਵਿੱਚ ਛਾਲ ਮਾਰਨ ਵਾਸਤੇ ਤਿਆਰ ਸੀ। ਭੱਜ ਕੇ ਉਹਨੂੰ ਰੋਕਿਆ, ਉਹਨੂੰ ਸਮਝਾਇਆ, ਭਾਈ ਇਹ ਜੀਵਨ ਵਾਰ-ਵਾਰ ਨਹੀਂ ਮਿਲਦਾ, ਇਹ ਮਨੁੱਖਾ ਨਾ ਜਨਮ ਮਿਲਿਆ ਨਾ, ਇਹਨੂੰ ਪ੍ਰਮਾਤਮਾ ਦੀ ਭਗਤੀ ਵਿੱਚ ਲਾ। ਉਹਨੂੰ ਸਮਝ ਆ ਗਈ, ਉਹ ਵਾਪਸ ਚਲਾ ਗਿਆ, ਪ੍ਰਮਾਤਮਾ ਦੀ ਭਗਤੀ ਕਰਨ ਲੱਗ ਗਿਆ। ਪਰ ਇੱਕ ਦਿਨ ਉਹ ਵੀ ਬੰਦਾ ਹੈਰਾਨ ਹੋ ਗਿਆ ਅੱਜ ਉਹੀ ਪਰਉਪਕਾਰੀ ਅੱਜ ਉਹ ਨਦੀ ਵਿੱਚ ਛਾਲ ਮਾਰਨ ਵਾਸਤੇ ਤਿਆਰ ਖੜ੍ਹਾ ਹੈ। ਉਹਨੂੰ ਭੱਜ ਕੇ ਗਿਆ, ਕਹਿਣ ਲੱਗਾ ਵੀ ਤੁਸੀਂ ਮੇਰੀ ਜਾਨ ਬਚਾਈ ਸੀ, ਤੁਸੀਂ ਮੈਨੂੰ ਸਮਝਾਇਆ ਸੀ, ਮੇਰੇ ਤੇ ਪਰਉਪਕਾਰ ਕੀਤਾ ਸੀ, ਪਰ ਤੁਸੀਂ ਨਿਰਾਸ਼ ਕਿਉਂ ਹੋ ਗਏ? ਉਹਨੇ ਆਖਿਆ ਵੀ ਇਹ ਜਿਹੜਾ ਜੀਵਨ ਆ ਨਾ ਇੱਕ ਬੁਝਾਰਤ ਹੈ, ਘੁੰਮਣ ਘੇਰੀ ਹੈ, ਕਦੋਂ ਕੀ ਹੋ ਜਾਏ। ਕਿਉਂਕਿ ਜਿਸ ਵੇਲੇ ਅਸੀਂ ਨਾ ਪਰਮਾਤਮਾ ਵੱਲ ਮੂੰਹ ਕਰਦੇ ਹਾਂ ਨਾ, ਤੇ ਅਸੀਂ ਜੀਵਨ ਦੇ ਵਿੱਚ ਬਹੁਤ ਕੁਝ ਪ੍ਰਾਪਤ ਕਰ ਲੈਂਦੇ ਹਾਂ। ਪਰ ਹੁੰਦਾ ਕੀ ਹੈ, ਮਨੁੱਖ ਕੀ ਕਰਦਾ ਹੈ, ਦੁਨੀਆ ਵੱਲ ਮੂੰਹ ਕਰ ਲੈਂਦਾ ਤੇ ਰੱਬ ਵੱਲ ਪਿੱਠ ਕਰ ਲੈਂਦਾ, ਬੇਮੁਖ ਹੋ ਜਾਂਦਾ ਹੈ। ਤੇ ਪਤਿਤ ਹੋਣ ਦਾ ਕਾਰਨ ਵੀ ਇਹ ਕਿ ਰੱਬ ਤੋਂ ਭੁੱਲ ਜਾਣਾ, ਗੁਰੂ ਨੂੰ ਭੁੱਲ ਜਾਣਾ, ਤੇ ਪਤਿਤ ਨਿਰਾਸ਼ ਹੋ ਜਾਂਦਾ ਹੈ, ਖੁਦਕੁਸ਼ੀ ਕਰਦਾ, ਉਸ ਤੋਂ ਬਿਨਾਂ ਚਾਰਾ ਕੋਈ ਨਹੀਂ ਹੈ। ਕਿਉਂਕਿ ਦੁਨੀਆ ਦੇ ਨਾਲ ਸਹਿਮਤੀ ਪ੍ਰਗਟਾਉਂਦਾ ਹੈ, ਪਰ ਇੱਕ ਦਿਨ ਉਹ ਦੁਨੀਆ ਜਿਹੜੀ ਹੈ ਉਹ ਤੋਂ ਪਰੇਸ਼ਾਨ ਹੋ ਜਾਂਦਾ ਤੇ ਖੁਦਕੁਸ਼ੀ ਕਰਨ ਵਾਸਤੇ ਤਿਆਰ ਹੋ ਜਾਂਦਾ। ਰੱਬ ਨਹੀਂ ਕਰਨ ਦਿੰਦਾ। ਰੱਬ ਦੇ ਨਾਲ ਜੁੜੋਗੇ, ਗੁਰੂ ਨਾਲ ਜੁੜੋਗੇ, ਉਹ ਤਾਂ ਜੀਵਨ ਦੇ ਵਿੱਚ ਨਵੇਂ ਤੋਂ ਨਵਾਂ ਰਸਤਾ ਰੋਜ਼ ਦਿਖਾ ਦੇਗਾ। ਕਿਉਂਕਿ ਗੁਰੂ ਮਿਲ ਜਾਏ ਨਾ, ਮਰਦਾ ਫਿਰ ਵੀ ਹੈ ਬੰਦਾ, ਪਰ ਕੀ ਮਰਦਾ? ਮਨ ਮਰਦਾ, ਸਰੀਰ ਨਹੀਂ ਮਰਦਾ। ਜਿਸ ਗੁਰੂ ਦਾ ਹੋ ਜਾਂਦਾ ਹੈ ਨਾ, ਔਗਣ ਮਰ ਜਾਂਦੇ ਆ, ਗੁਣ ਜੀਵਨ ਵਿੱਚ ਆ ਜਾਂਦੇ। ਗੁਰੂ ਕਿੱਦਾਂ ਮਾਰਦਾ? ਸ਼ਬਦ ਨਾਲ ਮਾਰਦਾ। ਮਹਾਰਾਜ ਕਹਿੰਦੇ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਕਿਉਂਕਿ ਗੁਰੂ ਤਾਂ ਜਿਹੜੇ ਪਾਪੀ ਲੋਕ ਹੈ ਨਾ, ਪਤਿਤ ਹੈ, ਜੇ ਤੌਬਾ ਕਰ ਲਵੇ ਨਾ, ਜੇ ਉਹਦੀ ਸ਼ਰਨ ਵਿੱਚ ਆ ਜਾਏ ਤੇ ਪਰਮੇਸ਼ਰ ਕਿਰਪਾ ਕਰ ਦਿੰਦਾ, ਰਹਿਮਤ ਕਰ ਦਿੰਦਾ, ਕਿਉਂਕਿ ਉਹ ਪਤਿਤ ਉਧਾਰਨ ਹੈ। ਮਹਾਰਾਜ ਬਾਣੀ ਵਿੱਚ ਬਹੁਤ ਪ੍ਰਮਾਣ ਦਿੱਤੇ ਆ, ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ, ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸ। ਇਹ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਪ੍ਰਮਾਤਮਾ ਪਤਿਤ ਉਧਾਰਨ ਹੈ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਉਹ ਪਰਮੇਸ਼ਰ ਪਾਪੀਆਂ ਦਾ ਉਧਾਰ ਕਰਤਾ ਹੈ। ਮਹਾਰਾਜ ਕਹਿੰਦੇ ਨਾ ਬਾਣੀ ਵਿੱਚ, ਜਿਸ ਪਾਪੀ ਕੋ ਮਿਲੇ ਨਾ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ। ਤੇ ਜੇ ਉਹਦੀ ਸ਼ਰਨ ਵਿੱਚ ਆ ਗਏ, ਦੇਖੋ ਨਾ ਜਿਹੜੇ ਸ਼ਰਨ ਵਿੱਚ ਆਏ ਲੋਕ, ਉਹਨਾਂ ਨੂੰ ਕਹਿੰਦੇ ਸੀ ਵੀ ਨੀਵੀਂ ਜਾਤ ਦੇ, ਚਾਹੇ ਭਗਤ ਰਵਿਦਾਸ ਜੀ ਆ, ਭਗਤ ਨਾਮਦੇਵ ਜੀ ਹੈ, ਭਗਤ ਕਬੀਰ ਸਾਹਿਬ ਜੀ ਹੈ, ਹੋਰ ਬੇਅੰਤ ਪ੍ਰਭੂ ਦੇ ਪਿਆਰੇ। ਅੱਜ ਉਹ ਦੁਨੀਆ ਨੂੰ ਚਾਨਣ ਮੁਨਾਰਾ ਹਨ, ਦੁਨੀਆ ਵਾਸਤੇ ਇੱਕ ਆਈਡਲ ਹਨ, ਦੁਨੀਆ ਵਾਸਤੇ ਇੱਕ ਰਾਹਦਾਰੀ ਲੋਕਾਂ ਨੂੰ ਦਿਖਾ ਰਹੇ, ਲੋਕਾਂ ਨੂੰ ਸਮਝਾ ਰਹੇ। ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਜਿਹੜਾ ਨਾ ਪਤਿਤ ਉਧਾਰਨ ਹੈ। ਜਿੱਦਣ ਉਹਦੇ ਵੱਲ ਮੂੰਹ ਕਰੋਗੇ, ਬਾਣੀ ਵਿੱਚ ਇੱਕ ਪੰਕਤੀ ਆਉਂਦੀ, ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਪਤਿਤ ਪਾਵਨ ਭਏ RAM ਕਹਤੇ। ਜਿਹੜੇ ਪਤਿਤ ਹੁੰਦੇ ਨਾ, ਵਿਕਾਰੀ ਲੋਕ ਹੁੰਦੇ, ਉਹ ਪਵਿੱਤਰ ਹੋ ਜਾਂਦੇ ਆ ਜਦੋਂ ਪਰਮੇਸ਼ਰ ਦਾ ਨਾਮ ਲੈਂਦੇ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਬਾਣੀ ਵਿੱਚ ਉਦਾਹਰਨਾਂ ਦਿੱਤੀਆਂ। ਗਣਕਾ ਹੋ ਗਈ, ਅਜਾਮਲ ਹੋ ਗਿਆ। ਕਹਿੰਦੇ ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਪਤਿਤ ਪਾਵਨ ਭਏ RAM ਨਾਮ ਕਹਤੇ। ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਪਤਿਤ ਉਧਾਰਨ ਭੈ ਹਰਨ ਹਰ ਨਾਥ ਕੇ ਨਾਥ। ਕਹੋ ਨਾਨਕ ਤਹ ਜਾਣੀਏ ਸਦਾ ਵਸਤ ਤੁਮ ਸਾਥ। ਇਹ ਭਰੋਸਾ ਆ ਜਾਏ ਕਿ ਉਹ ਵਾਹਿਗੁਰੂ ਮੇਰੇ ਨਾਲ ਹੈ। ਅੱਜ ਤਾਂ ਪੜ੍ਹਦੇ ਆ ਨਾ ਤੇ ਸਾਨੂੰ ਭਰੋਸਾ ਆ ਜਾਏ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾ। ਕਿਉਂਕਿ ਦੁਨੀਆ ਦੇ ਲੋਕ ਤੁਹਾਨੂੰ ਰਾਹ ਦੇ ਵਿੱਚ ਛੱਡ ਦੇਣਗੇ ਜਿੱਦਣ ਉਹਨਾਂ ਦਾ ਸਵਾਰਥ ਨਹੀਂ ਹੋਇਆ ਨਾ, ਨਾ ਸਵਾਰਥ ਤੁਸੀਂ ਪੂਰਾ ਕੀਤਾ ਜਾਂ ਉਹਨਾਂ ਦੇ ਮੁਤਾਬਕ ਨਹੀਂ ਚੱਲੇ, ਉਹਨਾਂ ਨੇ ਤੁਹਾਡਾ ਸਾਥ ਛੱਡ ਦੇਣਾ। ਤੇ ਮਹਾਰਾਜ ਕਹਿੰਦੇ ਉਹ ਪਰਮੇਸ਼ਰ ਹੈ, ਕਹਿੰਦੇ ਜਿਹੜਾ ਸਦਾ ਵਸਤ ਤੁਮ ਸਾਥ, ਸਦਾ ਹਮੇਸ਼ਾ ਉਹ ਨਾਲ ਰਹਿੰਦਾ ਹੈ, ਉਹ ਸਾਥ ਨਹੀਂ ਛੱਡਦਾ। ਕਹੋ ਨਾਨਕ ਤਹ ਜਾਣੀਏ ਸਦਾ ਵਸਤ ਤੁਮ ਸਾਥ। ਤਨ ਧਨ ਜੈ ਤੋ ਕੋ ਦਿਓ ਤਾਂ ਸਿਉ ਨੇਹ ਨਾ ਕੀਨ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਜਿਹਨੇ ਇਹ ਪ੍ਰਮਾਤਮਾ ਦੀਆਂ ਬੜਮੂਲੀਆਂ ਦਾਤਾਂ ਹਨ, ਇਹ ਸਰੀਰ, ਇਹ ਧਨ ਦੌਲਤ ਦਿੱਤੀ ਨਾ, ਇਹ ਬਹੁਤ ਵੱਡੀ ਦਾਤ ਹੈ ਪਰਮੇਸ਼ਰ ਦੀ, ਬਹੁਤ ਵੱਡੀਆਂ ਦਾਤਾਂ। ਮਹਾਰਾਜ ਕਹਿੰਦੇ ਸਰੀਰ ਦੀ ਗੱਲ ਕਰੀਏ ਨਾ, ਕਹਿੰਦੇ ਕਬੀਰ ਧੂਰ ਸਕੇਲ ਕੇ ਪੁਰੀਆ ਬਾਂਧੀ ਦੇਹ। ਇਹਨੂੰ ਸਰੀਰ ਮਨੁੱਖਾ ਜਿਹੜਾ ਮਿਲਣਾ ਨਾ ਬੜੇ ਭਾਗਾਂ ਦੇ ਨਾਲ ਪ੍ਰਾਪਤ ਹੁੰਦਾ। ਪਰ ਹੁੰਦਾ ਕੀ ਹੈ, ਮਨੁੱਖ ਸਰੀਰ ਦਾ ਮਾਣ ਕਰਦਾ ਹੈ, ਆਪਣੇ ਧਨ ਦਾ ਮਾਣ ਕਰਦਾ ਹੈ, ਪਰ ਰੱਬ ਨੂੰ ਭੁੱਲ ਜਾਂਦਾ ਹੈ। ਜਿਹਨੇ ਦਿੱਤਾ ਨਾ ਤਨ ਧਨ ਜਹ ਤੋ ਕੋ ਦਿਓ ਤਾਂ ਸਿਓ ਨੇਹੁ ਨਾ ਕੀਨ, ਉਹਦੀ ਪੂਜਾ ਕਰਨ ਲੱਗ ਜਾਂਦਾ ਹੈ। ਧਨ ਦੀ ਪੂਜਾ ਹੁੰਦੀ ਹੈ, ਰੱਬ ਨੂੰ ਭੁੱਲ ਜਾਂਦਾ ਹੈ। ਮਹਾਰਾਜ ਕਹਿੰਦੇ ਫਿਰ ਜਦੋਂ ਜਿਹਦੇ ਨਾਲ ਜੁੜੋਗੇ ਤੇ ਫਿਰ ਡੋਲੋਗੇ ਵੀ, ਜੇ ਰੱਬ ਨਾਲ ਜੁੜੋਗੇ ਡੋਲੋਗੇ ਨਹੀਂ।
ਮਹਾਰਾਜ ਕਹਿੰਦਾ ਨਾ, ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ ਰੱਖ ਲੀਨੀ ਹਰ ਮੇਰ। ਜਿੱਦਾਂ ਦਾ ਸਹਾਰਾ ਲਓਗੇ ਤੇ ਉਦਾਂ ਦਾ ਸਾਡੀ ਅਵਸਥਾ ਬਣ ਜਾਏਗੀ, ਉਦਾਂ ਦੀ ਸਾਡੀ ਸੋਚ ਬਣ ਜਾਏਗੀ। ਜਦੋਂ ਪਰਮੇਸ਼ਰ ਦਾ ਸਹਾਰਾ ਲਓਗੇ, ਗੁਰੂ ਦਾ ਸਹਾਰਾ ਲਓਗੇ, ਹੁਣ ਸ਼ਬਦ ਆਇਆ ਨਾ, ਮਹਾਰਾਜ ਕਹਿੰਦੇ ਅਕਾਲ ਪੁਰਖ ਜਦੋਂ ਕਿਰਪਾ ਕਰਦਾ ਹੈ, ਕਹਿੰਦੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਤੇ ਉਹ ਕਿੱਡਾ ਵੱਡਾ ਸਹਾਰਾ ਦਿੰਦਾ। ਮਹਾਰਾਜ ਕਹਿੰਦੇ ਆ ਨਾ, ਬਾਣੀ ਜਿਹੜੀ ਹੈ ਨਾ ਸਾਨੂੰ ਬਹੁਤ ਤਰੀਕਿਆਂ ਨਾਲ ਸਮਝਾਉਂਦੀ ਹੈ। ਉਸੇ ਸ਼ਬਦ ਵਿੱਚ ਆਖਿਆ, ਤੇਰੀ ਬਖਸ਼ ਨਾ ਮੇਟੇ ਕੋਈ, ਸਤਿਗੁਰ ਕਾ ਦਿਲਾਸਾ। ਗੁਰੂ ਨੇ ਦਿਲਾਸਾ ਦਿੱਤਾ ਕਿ ਜਿਹੜੀ ਕਿਰਪਾ ਪਰਮਾਤਮਾ ਨੇ ਤੇਰੇ ਤੇ ਕਿਰਪਾ, ਕੋਈ ਤੇਰਾ ਕਾਰੋਬਾਰ ਨਹੀਂ ਖਰਾਬ ਕਰ ਸਕਦਾ, ਕੋਈ ਤੈਨੂੰ ਧੋਖਾ ਨਹੀਂ ਦੇ ਸਕਦਾ ਜੇ ਉਹ ਪਰਮੇਸ਼ਰ ਹੈ। ਤਾਂ ਕੋ ਧੋਖਾ ਕਹਾਂ ਵਿਆਪੇ ਜਾਂ ਕੋ ਓਟ ਤੁਹਾਰੀ। ਮਹਾਰਾਜ ਕਹਿੰਦੇ ਜਿਹਨੇ ਦਿੱਤਾ ਪਰ ਉਹਨੂੰ ਯਾਦ ਰੱਖ, ਜਿਹਨੇ ਸਰੀਰ ਦਿੱਤਾ। ਜਦੋਂ ਵੇਲੇ ਆਪਾਂ ਉੱਠਦੇ ਆ ਨਾ, ਉਹਦਾ ਸ਼ੁਕਰ ਕਰੀਏ, ਪਰਮਾਤਮਾ ਅਕਾਲ ਪੁਰਖ ਤੂੰ ਕਿਰਪਾ ਕੀਤੀ ਹੈ, ਇੱਕ ਦਿਨ ਹੋਰ ਜ਼ਿੰਦਗੀ ਦਾ ਤੂੰ ਦਿੱਤਾ। ਜੇ ਸੁੱਤੇ ਰਹਿ ਜਾਂਦੇ ਕੀ ਹੋਣਾ ਸੀ? ਉਹਨੇ ਪਰਮਾਤਮਾ ਨੇ ਕਿਰਪਾ ਕੀਤੀ, ਉਹਦਾ ਸ਼ੁਕਰ ਕਰਨਾ। ਉੱਠਦਿਆਂ ਸਾਰ ਉਹਦਾ ਸਿਮਰਨ ਕਰੋ, ਉਹਦਾ ਸ਼ੁਕਰ ਕਰੋ ਕਿ ਹੇ ਪਰਮਾਤਮਾ ਤੂੰ ਕਿਰਪਾ ਕੀਤੀ ਹੈ। ਮਹਾਰਾਜ ਨੇ ਇੱਥੋਂ ਤੱਕ ਆਖਿਆ, ਰੈਣ ਦਿਨਸ ਪ੍ਰਭਾਤ ਤੂੰ ਹੀ ਗਾਵਣਾ। ਰਾਤੀ ਸੌਣ ਲੱਗੇ ਵੀ, ਸਵੇਰੇ ਉੱਠਦਿਆਂ ਵੀ ਉਹਨੂੰ ਯਾਦ ਕਰੋ, ਹੇ ਪਰਮੇਸ਼ਰ ਤੂੰ ਕਿਰਪਾ ਕੀਤੀ। ਇਸੇ ਕਰਕੇ ਸਾਨੂੰ ਸੋਹਲਾ ਸਾਹਿਬ ਬਾਣੀ ਪੜ੍ਹਨ ਦਾ ਹੁਕਮ ਕੀਤਾ ਸਿੱਖ ਰਹਿਤ ਮਰਯਾਦਾ ਦੇ ਵਿੱਚ। ਦੋ ਵਾਰੀ ਸੋਹਲਾ ਸਾਹਿਬ ਪੜ੍ਹਿਆ ਜਾਂਦਾ ਹੈ। ਇੱਕ ਵਾਰੀ ਜਿਸ ਵੇਲੇ ਸ਼ਮਸ਼ਾਨ ਘਾਟ ਮ੍ਰਿਤਕ ਦੇਹ ਨੂੰ ਲੈ ਕੇ ਜਾਂਦੇ ਆ ਤੇ ਉਹਨੂੰ ਲਾਂਬੂ ਲਾ ਕੇ ਅਗਨ ਭੇਟ ਕਰਕੇ ਫਿਰ ਸੋਹਲਾ ਸਾਹਿਬ ਦਾ ਪਾਠ ਹੁੰਦਾ ਹੈ। ਤੇ ਇੱਕ ਸੌਣ ਲੱਗੇ ਅਸੀਂ ਪਾਠ ਕਰਦੇ ਹਾਂ ਸੋਹਲਾ ਸਾਹਿਬ ਦਾ। ਮਤਲਬ ਇਹ ਹੈ ਕਿ ਜਿਹੜੀ ਮੌਤ ਹੈ ਉਹ ਲੰਬੀ ਨੀਂਦਰ ਹੈ ਤੇ ਜਿਹੜੀ ਨੀਂਦ ਹੈ ਉਹ ਛੋਟੀ ਮੌਤ ਹੈ। ਪਤਾ ਥੋੜ੍ਹਾ ਲੱਗਦਾ ਬੰਦਾ ਸੁੱਤਾ ਹੁੰਦਾ ਤੇ ਉੱਠਣਾ ਕਿ ਨਹੀਂ ਉੱਠਣਾ। ਤੇ ਉਹਨੇ ਕਿਰਪਾ ਕਰ ਦਿੱਤੀ, ਉਹਨੇ ਜਗਾ ਦਿੱਤਾ। ਤੇ ਫਿਰ ਮਹਾਰਾਜ ਕਹਿੰਦੇ ਉੱਠ ਕੇ ਜਗਾਉਣਾ ਕਿਹਨੂੰ? ਅੰਦਰ ਨੂੰ ਜਗਾਉਣਾ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ। ਇਹ ਸਰੀਰ ਨੇ ਸਾਥ ਥੋੜ੍ਹਾ, ਸਰੀਰ ਵੀ ਛੱਡ ਜਾਏਗਾ। ਇਹ ਤਾਂ ਜਿਹੜੇ ਰਿਸ਼ਤਿਆਂ ਦੀ ਗੱਲ ਕੀਤੀ ਨਾ ਮਹਾਰਾਜ ਕਹਿੰਦੇ ਸਰੀਰ ਵੀ ਨਾਲ ਨਹੀਂ ਹੈ। ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਏ। ਕਿੰਨਾ ਵਿਰਾਗ ਆਏਗਾ ਜੀਵਨ ਦੇ ਵਿੱਚ ਜਿਹਦਾ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਭਾਈ ਤਨ ਧਨ ਜੈ ਤੋ ਕੋ ਦਿਓ ਤਾਂ ਸਿਉ ਨੇਹੁ ਨਾ ਕੀਨ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਰੱਬ ਨਾਲ ਪਿਆਰ ਨਹੀਂ ਕੀਤਾ, ਮਾਇਆ ਨਾਲ ਪਿਆਰ ਕੀਤਾ, ਮਾਇਆ ਡੋਲਦੀ ਆ ਤੇ ਮਨੁੱਖ ਵੀ ਡੋਲਦਾ। ਤਨ ਧਨ ਸੰਪੈ ਸੁਖ ਦਿਓ ਅਰਜੈ ਨੀਕੇ ਧਾਮ। ਧਾਮ ਕਹਿੰਦੇ ਬਹੁਤ ਸੋਹਣੇ ਘਰ ਦਿੱਤੇ।
ਉਹਨੇ ਸਰੀਰ ਦਿੱਤਾ, ਧਨ ਦਿੱਤਾ, ਸੰਪਤਾ ਦਿੱਤੀ, ਸੁੱਖ ਦਿੱਤੇ ਆ। ਅਰ ਅਰ ਕਹਿੰਦੇ ਅਤੇ, ਅਰ ਜੀ ਅਰ ਜਹ ਨੀਕੇ ਧਾਮ, ਕਹੋ ਨਾਨਕ ਸੁਣ ਰੇ ਮਨਾ ਸਿਮਰਤ ਕਾਹੇ ਨਾ ਰਾਮ। ਤੇ ਕਾਹਤੇ ਨਹੀਂ ਉਹਨੂੰ ਯਾਦ ਕਰਦਾ? ਪਰਮਾਤਮਾ ਨੇ ਇੰਨਾ ਕੁਛ ਬਖਸ਼ਿਸ਼ ਕੀਤਾ ਹੈ। ਤੇ ਸਤਿਗੁਰੂ ਮਹਾਰਾਜ ਅੱਗੇ ਬਖਸ਼ਿਸ਼ ਕਰਦੇ ਆ। ਜੇ ਸੁੱਖ ਚਾਹੀਦੇ ਆ ਨਾ, ਸਾਰੀ ਦੌੜ ਜਿਹੜੀ ਆ ਮਨੁੱਖ ਨੂੰ ਸੁੱਖਾਂ ਵਾਸਤੇ ਲੱਗੀ, ਮੈਨੂੰ ਸੁੱਖ ਮਿਲ ਜਾਏ, ਮੈਨੂੰ ਸੁੱਖ ਦੀ ਪ੍ਰਾਪਤੀ ਹੋ ਜਾਏ। ਤੇ ਮਹਾਰਾਜ ਕਹਿੰਦੇ ਭਾਈ ਇਹ ਸਭ ਕੁਝ ਮਿਲ ਗਿਆ, ਪਰ ਬੰਦਾ ਸੁਖੀ ਫਿਰ ਵੀ ਨਹੀਂ ਹੈ, ਕਿਉਂਕਿ ਉਹਦੇ ਨਾਲ ਜੁੜਿਆ ਨਹੀਂ ਆ, ਉਹਦਾ ਸਿਮਰਨ ਹੀ ਨਹੀਂ ਕੀਤਾ। ਤਨ ਧਨ ਸੰਪੈ ਸੁਖ ਦਿਓ ਅਰ ਜੈ ਨੀਕੇ ਧਾਮ, ਕਹੋ ਨਾਨਕ ਸੁਣ ਰੇ ਮਨਾ ਸਿਮਰਤ ਕਾਹੇ ਨਾ ਰਾਮ। ਰੱਬ ਨੂੰ ਯਾਦ ਹੀ ਨਹੀਂ ਕੀਤਾ, ਅਕਾਲ ਪੁਰਖ ਨੂੰ, ਪਰਮੇਸ਼ਰ ਨੂੰ ਯਾਦ ਹੀ ਨਹੀਂ ਕਰਦਾ। ਪਰਮੇਸ਼ਰ ਅਕਾਲ ਪੁਰਖ ਨੇ ਜਿਹਨੇ ਇੰਨਾ ਸੋਹਣਾ ਸਰੀਰ ਦਿੱਤਾ, ਐਡੀ ਮੋਹਣੀ ਬਖਸ਼ਿਸ਼ ਕੀਤੀ ਹੈ। ਹੁੰਦਾ ਕੀ ਹੈ ਕਿ ਤਨ ਮਿਲ ਗਿਆ, ਧਨ ਮਿਲ ਗਿਆ, ਸੰਪਤਾ ਮਿਲ ਗਈ। ਮਹਾਰਾਜ ਕਹਿੰਦੇ ਭਾਈ ਦੇਖੋ, ਅਮੀਰ ਬੰਦਾ ਤੇ ਗਰੀਬ ਬੰਦਾ। ਹੁਣ ਅਮੀਰ ਵੀ ਦੁਖੀ ਹੈ ਤੇ ਗਰੀਬ ਵੀ ਦੁਖੀ ਹੈ। ਕਾਰਨ ਕਿਉਂ? ਕਿ ਰੱਬ ਨਾਲ ਨਹੀਂ ਜੁੜਿਆ। ਜੇ ਰੱਬ ਨਾਲ ਜੁੜਿਆ ਹੁੰਦਾ ਤੇ ਉਹਨੂੰ ਚਿੰਤਾ ਕੋਈ ਨਹੀਂ ਹੋਣੀ ਸੀ। ਹੁਣ ਅਮੀਰ ਨੂੰ ਇਹ ਚਿੰਤਾ ਕਿ ਮੈਂ ਹੋਰ, ਕਿਉਂਕਿ ਦੁਨੀਆ ਨੂੰ ਦੇਖ ਰਿਹਾ। ਮੈਂ ਬੇਨਤੀ ਕੀਤੀ ਨਾ, ਜਿਸ ਤਰ੍ਹਾਂ ਅਸੀਂ ਜਦੋਂ ਦੁਨੀਆ ਵੱਲ ਮੂੰਹ ਕਰਾਂਗੇ ਤ੍ਰਿਸ਼ਨਾ ਵਧੇਗੀ ਵੀ ਇਹਦੇ ਕੋਲ ਚਾਰ ਗੱਡੀਆਂ, ਮੇਰੇ ਕੋਲ ਅੱਠ ਹੋਣੀਆਂ ਚਾਹੀਦੀਆਂ। ਫਿਰ ਉਹਦੇ ਵਾਸਤੇ ਗਲਤ ਕੰਮ ਕਰੇਗਾ, ਕਿਸੇ ਤਰ੍ਹਾਂ ਮੈਨੂੰ ਮੈਂ ਉਹਦੀ ਬਰਾਬਰੀ ਕਰਾਂ, ਮੈਂ ਉਹਨੂੰ ਦਿਖਾਵਾਂ, ਦੌੜ ਲੱਗ ਗਈ। ਪਰ ਜਦੋਂ ਰੱਬ ਵੱਲ ਮੂੰਹ ਕਰੇਗਾ ਨਾ, ਸਭ ਕੁਝ ਪ੍ਰਾਪਤ ਹੋ ਜਾਏਗਾ, ਅੰਦਰਲੀ ਸ਼ਾਂਤੀ ਆ ਜਾਏਗੀ, ਅੰਦਰ ਸੰਤੁਸ਼ਟ ਹੋ ਜਾਏਗਾ, ਸੁੱਖ ਹੀ ਸੁੱਖ ਮਿਲ ਜਾਏਗਾ। ਮਹਾਰਾਜ ਨੇ ਬਾਣੀ ਵਿੱਚ ਆਖਿਆ, ਕਹਿੰਦੇ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਕੋਈ ਬਿਮਾਰੀਆਂ ਨੇ ਘੇਰ ਲਿਆ, ਜਾਂ ਬੱਚਿਆਂ ਦੀ ਨਹੀਂ ਬਣਦੀ, ਆਪਸ ਵਿੱਚ ਨਹੀਂ, ਪਤੀ ਪਤਨੀ ਨਹੀਂ ਬਣਦੀ, ਪਤੀ ਪਤਨੀ ਦੀ ਬਣਦੀ ਆ, ਬੱਚਿਆਂ ਨਾਲ ਨਹੀਂ ਬਣਦੀ, ਤੇ ਕਲੇਸ਼ ਹੈ, ਉਹ ਚਿੰਤਾ ਵਿੱਚ ਉਹ ਵੀ ਆ, ਪੈਸੇ ਨਾਲ ਸੁੱਖ ਥੋੜ੍ਹੇ ਮਿਲਦਾ। ਕਹਿੰਦੇ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਤਿਸ ਗ੍ਰਹਿ ਥੋੜੀ ਸੋ ਫਿਰੇ ਭਰਮੰਤਾ। ਜਿਹਦੇ ਕੋਲ ਥੋੜੀ ਆ ਉਹ ਵੀ ਵਿਚਾਰਾ ਭਟਕਦਾ ਫਿਰਦਾ, ਜਿਹਦੇ ਕੋਲ ਜ਼ਿਆਦੀ ਉਹ ਵੀ ਭਟਕਦਾ ਫਿਰਦਾ, ਸੁਖੀ ਉਹ ਵੀ ਨਹੀਂ ਹੈ। ਹਾਂ, ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਕਿਉਂਕਿ ਸਤਿਗੁਰ ਨੇ ਦੱਸਿਆ ਵੀ ਉਦਮ ਕਰ ਲਓ, ਜੇ ਧਨ ਨਹੀਂ ਹੈ ਨਾ ਫਿਰ ਉਦਮ ਕਰੋ, ਮਿਹਨਤ ਕਰੋ। ਮਹਾਰਾਜ ਨੇ ਸਾਨੂੰ ਵਿਹਲੜ ਨਹੀਂ ਬਣਾਇਆ, ਕਹਿੰਦੇ ਉਦਮ ਕਰਨਾ, ਸੇਵਾ ਕਰੋ। ਆ ਕਿੰਨਾ ਕੁਛ ਦੁਨੀਆ ਦੇ ਵਿੱਚ ਦੱਸਿਆ ਵੀ ਧੰਦਾ ਕਰੋ, ਸਾਰਾ ਕੁਝ ਦੱਸਿਆ ਮਹਾਰਾਜ ਨੇ। ਕਹਿੰਦੇ ਵੀ ਜੇ ਤੈਨੂੰ ਸਦੀਵੀ ਸੁੱਖ ਚਾਹੀਦਾ, ਜੇ ਅੰਦਰਲਾ ਸੁੱਖ ਚਾਹੀਦਾ ਤੇ ਪ੍ਰਮਾਤਮਾ ਦੀ ਭਗਤੀ ਕਰੋ। ਅਗਲਾ ਜਿਹੜਾ ਸ਼ਲੋਕ ਹੈ ਉਹਦੇ ਵਿੱਚ ਸਪਸ਼ਟ ਕਰਦੇ ਆ, ਸਭ ਸੁੱਖ ਦਾਤਾ ਰਾਮ ਹੈ ਦੂਸਰ ਨਾਹਿਣ ਕੋਇ। ਹੋਰ ਕੋਈ ਸੁੱਖ ਦੇਣ ਵਾਲਾ ਨਹੀਂ ਹੈ, ਇੱਕੋ ਹੀ ਹੈ।
ਕਿੰਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਸਮਝਾ ਰਹੇ ਔਰ ਸੌਖੇ ਸ਼ਬਦਾਂ ਵਿੱਚ ਸਮਝਾ ਰਹੇ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿਣ ਕੋਇ, ਕਹੋ ਨਾਨਕ ਸੁਣ ਰੇ ਮਨਾ ਤਹ ਸਿਮਰਤ ਗਤ ਹੋਏ। ਗਤ ਦਾ ਇੱਥੇ ਅਰਥ ਹੈ ਉੱਚੀ ਆਤਮਿਕ ਅਵਸਥਾ। ਇਹ ਨਹੀਂ ਕਿ ਜਿਹੜੀ ਪੰਡਤ ਕਹਿੰਦੇ ਸੀ ਮਰਨ ਤੋਂ ਬਾਅਦ ਗਤੀ ਹੋਣੀ ਹੈ, ਇਹ ਗੁਰਮਤਿ ਵਿੱਚ ਕੋਈ ਨਹੀਂ ਵਿਧਾਨ ਹੈ। ਕਹਿੰਦੇ ਜੀਂਦਿਆਂ ਸਭ ਤੋਂ ਵੱਡਾ ਸਵਰਗ ਹੈ ਜਿੱਥੇ ਤੁਸੀਂ ਬੈਠੇ। ਤਹਾਂ ਬੈਕੁੰਠ ਜੈ ਕੀਰਤਨ ਤੇਰਾ ਤੂੰ ਆਪੇ ਸ਼ਰਧਾ ਲਾਏ। ਕਿਉਂਕਿ ਜੀਂਦਾ ਬੰਦਾ ਜਾ ਨਹੀਂ ਸਕਦਾ ਤੇ ਮਰੇ ਨੇ ਕਿਸੇ ਆ ਕੇ ਦੱਸਿਆ ਨਹੀਂ ਵੀ ਮੈਂ ਕਿੱਥੇ ਆ। ਇਹ ਤਾਂ ਉਹਨਾਂ ਨੇ ਸਾਰਾ ਕੁਛ ਆਪਣੇ ਪੇਟ ਦੀ ਪੂਰਤੀ ਵਾਸਤੇ ਕੀਤਾ। ਮਹਾਰਾਜ ਤਾਂ ਇੱਥੋਂ ਤੱਕ ਕਹਿੰਦੇ ਆ, ਕਹਿੰਦੇ ਸੁਰਗ ਬਾਸ ਨਾ ਬਾਛੀਏ ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ ਮਨੇ ਨਾ ਕੀਚੇ ਆਸ। ਰੱਬ ਵੱਲ ਮੂੰਹ ਕਰ ਲਾ। ਕਹਿੰਦੇ ਜੇ ਸੁੱਖ ਚਾਹੀਦਾ, ਸੁੱਖ ਪੈਸੇ ਵਿੱਚ ਨਹੀਂ ਹੈ। ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ ਕਮਾਏ। ਆ ਇੱਕ ਗੱਲ ਦੀ ਗਰੰਟੀ ਦਿੰਦੇ ਆ, ਸਰਬ ਸੁਖਾਂ ਹਰ ਹਰ ਗੁਣ ਗਾਏ। ਪਰਮਾਤਮਾ ਦੇ ਗੁਣ ਗਾਏਗਾ ਤੇ ਸੁਖੀ ਹੋ ਜਾਏਗਾ। ਸਭ ਸੁਖ ਦਾਤਾ ਰਾਮ ਹੈ। ਇਹ ਨਹੀਂ ਕਿ ਆਹ ਸੁੱਖ ਲੈਣਾ ਤਾਂ ਇੱਥੋਂ ਚਲੇ ਜਾਓ, ਆਹ ਚਾਹੀਦਾ ਤਾਂ ਆਹ ਲੈ ਲਓ। ਹੁਣ ਸਾਡੇ ਵਿੱਚ ਵੀ ਹੋ ਗਿਆ। ਅੱਗੇ ਹੁੰਦਾ ਸੀ ਉਹ ਦੇਵੀ ਦੇਵਤੇ ਉਹਨਾਂ ਨੇ ਵੰਡੇ ਸੀ ਵੀ ਆਹ ਚਾਹੀਦਾ ਤੇ ਆਹ ਲੈ ਲਓ, ਆਹ ਚਾਹੀਦਾ ਤਾਂ ਆਹ ਲੈ ਲਓ। ਹੁਣ ਉਹ ਚੀਜ਼ਾਂ ਸੰਸਾਰ ਦੇ ਵਿੱਚ ਲੋਕਾਂ ਨੇ ਪ੍ਰਸਿੱਧ ਕਰ ਦਿੱਤੀਆਂ। ਇੱਕ ਐਸਾ ਸਮਾਂ ਸੀ ਹਿੰਦੁਸਤਾਨ ਦੇ ਵਿੱਚ, ਮਨੂਵਾਦੀ ਜਿਹੜੀ ਸੋਚ ਸੀ, ਇਸਤਰੀ ਜਾਤੀ ਨੂੰ ਤਾਂ ਬਹੁਤ ਨਫ਼ਰਤ ਕਰਦੇ ਸੀ, ਪਰ ਉਹਨਾਂ ਨੇ ਉਹ ਕਹਿ ਦਿੱਤਾ ਵੀ ਜੇ ਪੜ੍ਹਾਈ ਕਰਨੀ ਤੇ ਸਰਸਵਤੀ ਦੀ ਪੂਜਾ ਕਰੋ, ਲక్ష్ਮੀ ਦੀ ਪੂਜਾ ਕਰੋ ਜੇ ਪੈਸਾ ਚਾਹੀਦਾ। ਸਾਡੇ ਵਿੱਚ ਵੀ ਆ ਗਿਆ, ਜੇ ਪੁੱਤਰ ਚਾਹੀਦਾ ਬਾਬਾ ਬੁੱਢਾ ਦੀ ਚਲੇ ਜਾਓ, ਆਹ ਚਾਹੀਦਾ ਫਲਾਨੀ ਜਗ੍ਹਾ ਚਲੇ ਜਾਓ। ਸਾਡੇ ਵਿੱਚ ਵੀ ਵੰਡੀਆਂ ਸ਼ੁਰੂ ਕਰ ਦਿੱਤੇ, ਉਹੀ ਕੰਮ ਸ਼ੁਰੂ ਕਰ ਦਿੱਤੇ। ਮਹਾਰਾਜ ਕਿੰਨਾ ਸਪਸ਼ਟ ਕਹਿ ਰਹੇ ਆ, ਕਹਿੰਦੇ ਸਭ ਸੁੱਖ, ਸਾਰਿਆਂ ਸੁੱਖਾਂ ਦਾ ਦਾਤਾ ਇੱਕੋ ਹੀ ਹੈ। ਸਭ ਸੁੱਖ ਦਾਤਾ ਰਾਮ ਹੈ ਦੂਸਰ ਨਾਹਿਣ ਕੋ, ਦੂਜਾ ਕੋਈ ਨਹੀਂ ਹੈ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿਣ ਕੋਇ, ਕਹੋ ਨਾਨਕ ਸੁਣ ਰੇ ਮਨਾ ਤਹ ਸਿਮਰਤ ਗਤ ਹੋਏ। ਇਸੇ ਨਾਲ ਹੀ ਇਸੇ ਭਾਵ ਦਾ ਸ਼ਲੋਕ ਹੈ, ਜਹ ਸਿਮਰਤ ਗਤ ਪਾਈਏ, ਜਿਹਦਾ ਸਿਮਰਨ ਕਰਕੇ ਹੀ ਉੱਚੀ ਆਤਮਿਕ ਅਵਸਥਾ ਮਿਲਦੀ ਹੈ। ਤੈ ਭਜ ਰੈ ਤੈ ਮੀਤ, ਹੇ ਮੇਰੇ ਮਿੱਤਰ ਉਹਨੂੰ ਭਜ, ਉਹਨੂੰ ਯਾਦ ਕਰ। ਕਿਉਂ ਯਾਦ ਕਰਨਾ? ਕਹਿੰਦੇ ਕਹੋ ਨਾਨਕ ਸੁਣ ਰੇ ਮਨਾ ਔਧ ਘਟਤ ਹੈ ਨੀਤ ਨਿਤ, ਰੋਜ਼ ਹਰ ਵੇਲੇ ਉਮਰ ਘਟਦੀ ਜਾ ਰਹੀ ਹੈ। ਅਵਿਸ਼ਵਾਸ ਚਲਾ ਗਿਆ, ਅਗਲਾ ਅਵਿਸ਼ਵਾਸ ਚਲਾ ਗਿਆ, ਘਟਦੇ ਜਾ ਰਹੇ ਆ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੇ ਤਨ ਛੀਜੈ।
ਮਹਾਰਾਜ ਕਹਿੰਦੇ ਮੌਤ ਨੇੜੇ ਆ ਰਹੀ ਹੈ, ਸੋ ਦਿਨ ਆਵਣ ਲੱਗਾ, ਨਿਤ ਉਮਰ ਘਟਦੀ ਜਾ ਰਹੀ ਹੈ। ਜੈ ਸਿਮਰਤ ਗਤ ਪਾਈਐ, ਜਿਹਨੂੰ ਸਿਮਰ ਕੇ ਉੱਚੀ ਆਤਮਿਕ ਅਵਸਥਾ ਮਿਲਣੀ ਆ, ਤਹ ਭਜ ਰਹਿ ਤੈ ਮੀਤ। ਕਹੋ ਨਾਨਕ ਸੁਣ ਰੇ ਮਨਾ ਔਧ ਘਟਤ ਹੈ ਨੀਤ। ਔਧ ਘਟਤ, ਉਮਰ ਘਟ ਰਹੀ ਆ, ਔਧ ਘਟਤ ਹੈ ਨੀਤ, ਔਧ ਘਟੈ ਦਿਨਸ ਰਹਿਣਾ ਰੇ। ਅੱਜ ਵੀ ਦਿਨ ਖਤਮ ਹੋ ਗਿਆ, ਰਾਤ ਆ ਗਈ, ਸੌਂ ਜਾਂਗੇ, ਸਵੇਰੇ ਉੱਠ ਜਾਵਾਂਗੇ, ਫਿਰ ਚਲੇ ਜਾਵਾਂਗੇ, ਫਿਰ ਰਾਤ ਹੋ ਜਾਣੀ ਆ। ਇੱਕ ਇੱਕ ਛਿਨ ਕਰਕੇ ਉਮਰ ਬਤੀਤ ਹੋ ਰਹੀ ਹੈ। ਤੇ ਮਹਾਰਾਜ ਕਹਿੰਦੇ ਪਰਮੇਸ਼ਰ ਦਾ ਸਿਮਰਨ ਕਰ, ਪਰਮੇਸ਼ਰ ਦੀ ਭਗਤੀ ਕਰ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।